ਹਾਂਜੀ ਦੋਸਤੋ, baba property ਚੈਨਲ ਤੇ ਸਵਾਗਤ ਹੈ ਤੇ ਕਾਫੀ ਸਮੇਂ ਤੋਂ ਬਾਅਦ ਆਪਾਂ ਹਾਜ਼ਰ ਹਾਂ ਜੀ ਤੁਹਾਡੇ ਵਿੱਚ। ਸੋ ਤੁਹਾਡੇ ਵਾਸਤੇ ਆਪਾਂ ਕੋਠੀ ਲੈ ਕੇ ਆਏ ਹਾਂ ਦਸ ਮਰਲਿਆਂ ਦੀ। ਸੋ ਕੋਠੀ ਜਿਹੜੀ ਆ ਅਨਕੰਪਲੀਟਡ ਹੈਗੀ ਆ, ਪਰ ਬਿਲਕੁਲ ਜਿਹੜੀ ਆ ਨਵੀਂ ਹੀ ਤਿਆਰ ਜਿਹੜੀ ਆ ਹੋ ਰਹੀ ਸੀ ਔਰ ਬਾਕੀ ਕੰਮ ਆ ਜਿਹੜੇ ਅਧੂਰੇ ਇਸ ਕੋਠੀ ਦੇ ਹੈਗੇ ਆ, ਜਿਵੇਂ ਬਾਹਰਲੇ ਪਾਸਿਓਂ ਆਪਾਂ ਪਲਸਤਰ ਦੇਖ ਰਹੇ ਹਾਂ ਨਹੀਂ ਹੋਇਆ। ਸੋ ਦਸ ਮਰਲਿਆਂ ਦੇ ਵਿੱਚ ਆ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਵੀ ਹੈਗਾ, ਵੀਹ ਵੀਹ ਫੁੱਟ ਦੋਨੇ ਪਾਸੇ ਜਿਹੜੀਆਂ ਗਲੀਆਂ ਲੱਗਦੀਆਂ। ਸੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਕੋਠੀ ਬਣੀ ਹੋਈ ਹੈ ਤੇ ਕਾਫੀ ਖੁੱਲ੍ਹੀ ਡੁੱਲੀਆਂ ਜਿਹੜੀਆਂ ਗਲੀਆਂ ਹੈਗੀਆਂ। ਸੋ ਹਜੇ ਤੱਕ ਗਲੀਆਂ ਜਿਹੜੀਆਂ ਕੱਚੀਆਂ, ਸੀਵਰ ਦਾ ਹਜੇ ਤੱਕ ਇੱਥੇ ਪ੍ਰਬੰਧ ਨਹੀਂ ਹੋਇਆ। ਸੋ ਦਸ ਮਰਲਿਆਂ ਦੇ ਵਿੱਚ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਜੇਕਰ ਰੇਟ ਦੀ ਗੱਲ ਕਰੀਏ ਤਾਂ ਬਹੁਤ ਹੀ ਵਾਜਬ ਰੇਟ ਦੇ ਉੱਤੇ ਆ, ਪੰਦਰਾਂ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਜਿਹੜਾ ਮਾਣ ਤਾਣ ਉਹ ਵੀ ਹੋ ਜਾਊਗਾ। ਸੋ ਕੋਠੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਕੋਠੀ ਜਿਹੜੀ ਆ, ਹਜੇ ਕੁਝ ਸਮਾਂ ਹੀ ਹੋਇਆ ਜਿੰਨੀ ਕਿ ਬਣੀ ਆ। ਸੋ ਕੁਝ ਤਾਂ ਮਾਇਆ ਸਾਥ ਨਹੀਂ ਦਿੰਦੀ, ਸੋ ਇਸ ਕਰਕੇ ਇਹ ਵੀਰ ਜਿਹੜੇ ਆ ਕੋਠੀ ਸੇਲ ਕਰ ਰਹੇ ਆ। ਸੋ ਪੰਦਰਾਂ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਜਿਹੜਾ ਉਹ ਹੋ ਜਾਊਗਾ। ਸੋ ਜਿੰਨਾ ਇਹ ਬਣਿਆ ਔਰ ਜਿੰਨਾ ਇਹ ਜਗ੍ਹਾ ਹੈਗੀ ਆ, ਉਸ ਹਿਸਾਬ ਦੇ ਨਾਲ ਜਿਹੜਾ ਪੰਦਰਾਂ ਲੱਖ ਵੀ ਆ ਉਹ ਵੀ ਬਿਲਕੁਲ ਜਾਇਜ਼ ਹੈਗਾ, ਬਾਕੀ ਮੌਕੇ ਤੇ ਹੋਰ ਵੀ ਮਾਣ ਤਾਣ ਜਿਹੜਾ ਉਹ ਹੋ ਜਾਊਗਾ। ਸੋ ਤੁਸੀਂ ਦੇਖ ਸਕਦੇ ਹੋ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਰਸੋਈ ਆ, ਖੁੱਲ੍ਹੇ ਡੁੱਲੇ ਬੈੱਡਰੂਮ ਆ, ਬਿਲਕੁਲ ਨਵਾਂ ਜਿਹੜਾ ਲੈਂਟਰ ਜਿਹੜਾ ਸਾਫ਼ ਸੁਥਰਾ ਹੈਗਾ। ਸੋ ਹਨੇਰਾ ਹੋਣ ਕਰਕੇ ਵੀਡੀਓ ਬਹੁਤੀ ਨਹੀਂ ਬਣਾ ਸਕੇ, ਕਮਰੇ ਤੁਹਾਨੂੰ ਨਹੀਂ ਦਿਖਾ ਸਕੇ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਤਾਂ ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਸੋ ਇਹ ਦੇਖ ਸਕਦੇ ਹੋ ਕਾਫੀ ਹਨੇਰਾ ਹੋ ਗਿਆ ਸੀ, ਇਸ ਕਰਕੇ ਜਿਹੜੀ ਹੈ ਇਹ ਵੀਡੀਓ ਪੂਰੀ ਕੰਪਲੀਟ ਨਹੀਂ ਹੋਈ ਔਰ ਨਾ ਹੀ ਬਾਅਦ ਦੇ ਵਿੱਚ ਟਾਈਮ ਲੱਗਿਆ। ਸੋ ਦਸ ਮਰਲਿਆਂ ਦੇ ਵਿੱਚ ਕੋਠੀ ਆ, ਕੋਟਕਪੂਰਾ ਬਾਈਪਾਸ ਦੇ ਬਿਲਕੁਲ ਨੇੜੇ ਆ ਔਰ ਸਿਰਫ ਪੰਦਰਾਂ ਲੱਖ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ ਜਿਸ ਵੀ ਵੀਰ ਭਰਾ ਨੇ ਕੋਠੀ ਨੂੰ ਖਰੀਦਣਾ ਹੋਵੇ ਤੁਸੀਂ ਕੰਟੈਕਟ ਕਰ ਸਕਦੇ ਹੋ, ਜੋ ਵੀ ਡਿਸਪਲੇ ਤੇ ਨੰਬਰ ਦੇਖ ਰਹੇ ਹੋ। ਸੋ baba property ਤੁਹਾਡਾ ਤਹਿ ਦਿਲ ਤੋਂ ਧੰਨਵਾਦੀ ਹੈ। ਸੋ ਕਾਫੀ ਸਹਿਯੋਗ ਦਿੱਤਾ ਭੈਣ ਭਰਾਵਾਂ ਨੇ। ਸੋ ਆਪਾਂ ਵੀ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਤੁਹਾਡੀ ਕਸਵੱਟੀ ਤੇ ਖਰੇ ਉਤਰੀਏ। ਸੋ ਇਸ ਵੇਲੇ ਆਪਾਂ ਕੋਟਕਪੂਰਾ ਬਾਈਪਾਸ ਦੇ ਨੇੜੇ ਇਹ ਕੋਠੀ ਦਸ ਮਰਲਿਆਂ ਦੇ ਵਿੱਚ ਦੇਖ ਰਹੇ ਹਾਂ। ਦੋ ਸੜਕਾਂ ਦੇ ਉੱਤੇ, ਦੋ ਗਲੀਆਂ ਦੇ ਉੱਤੇ ਇਹ ਕੋਠੀ ਆ, ਵੀਹ ਵੀਹ ਫੁੱਟ ਚੌੜੀਆਂ ਜਿਹੜੀਆਂ ਗਲੀਆਂ ਹੈਗੀਆਂ। ਕੋਠੀ ਬਿਲਕੁਲ ਨਵੀਂ ਤਿਆਰ ਹੋ ਰਹੀ ਸੀ। ਸੋ ਇਹ ਵੀਰ ਜਿਹੜੇ ਆ ਕੋਠੀ ਸੇਲ ਕਰ ਰਹੇ ਆ, ਪੰਦਰਾਂ ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਉਹ ਵੀ ਹੋ ਜਾਊਗਾ। ਸੋ ਬਹੁਤ ਬਹੁਤ ਧੰਨਵਾਦ ਜੀ। ਕੋਸ਼ਿਸ਼ ਕਰਿਓ ਜੇ ਵੀਡੀਓ ਸ਼ੇਅਰ ਕਰ ਸਕਦੇ ਹੋਏ ਤਾਂ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।